ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ, ਜਿੱਥੇ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਇੱਥੇ ਅੱਜ ਕੇ S G P C ਵੱਲੋਂ ਜਿਹੜਾ ਬਜਟ ਦਾ ਇਜਲਾਸ ਕੀਤਾ ਜਾਵੇਗਾ, ਤਾਂ ਉੱਥੇ ਹੀ ਜਥੇਦਾਰ ਸਾਹਿਬਾਨ, ਮੈਂਬਰ ਸਾਹਿਬਾਨ ਮਿਲ ਕੇ ਜਿਹੜਾ ਬਜਟ ਪੇਸ਼ ਕਰਨਗੇ। ਤਾਂ ਜਿੱਥੇ ਕਿ ਅੱਜ ਜਥੇਦਾਰ ਸਾਹਿਬਾਨਾਂ ਦੇ ਭਵਿੱਖ ਨੂੰ ਵੀ ਜਿਹੜਾ ਇੱਥੇ ਤੈਅ ਕੀਤਾ ਜਾਏਗਾ, ਭਵਿੱਖ ਬਾਰੇ ਵੀ ਜਿਹੜੀ ਹੈ ਗੱਲਬਾਤ ਜਿਹੜੀ ਜ਼ਰੂਰ ਕੀਤੀ ਜਾਏਗੀ। ਤਾਂ ਸਾਡੇ ਵਿੱਚ ਮੌਜੂਦ ਨੇ ਅੱਜ ਇੱਥੇ ਗੁਰਚਰਨ ਸਿੰਘ ਗਰੇਵਾਲ, ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਜਿਹੜੀ ਹੈ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਜਿਹੜਾ ਬਾਰਾਂ ਵਜੇ ਦੇ ਕਰੀਬ ਜਿਹੜਾ ਬਜਟ ਪੇਸ਼ ਜਿਹੜਾ ਹੋਣਾ ਹੈ, ਤਾਂ ਉਸ ਦੇ ਵਿੱਚ ਜਿਹੜਾ ਹੈ ਅੱਜ ਗੁਰਚਰਨ ਸਿੰਘ ਗਰੇਵਾਲ ਤਾਂ ਹੋਰ ਵੀ ਜਿਹੜੇ ਨੇ ਸਿੱਖ ਸਮੁਦਾਇ ਨੇ ਬੜੇ ਇੱਥੇ ਪਹੁੰਚ ਰਹੇ ਨੇ, ਤਾਂ ਤਿਆਰੀਆਂ ਜਿਹੜੀਆਂ ਬਿਲਕੁਲ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ, ਤਾਂ ਗੱਲਬਾਤ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਚਲੋ ਇਹ ਇਹ ਸੰਸਦ ਦੇ ਅੰਦਰ ਇਸ ਤਰ੍ਹਾਂ ਦਾ ਕੰਮ ਚੱਲਦਾ ਰਹਿੰਦਾ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਟਕਰਾਅ ਨਹੀਂ ਹੋਣਾ ਚਾਹੀਦਾ। ਅਸੀਂ ਆਪਸ ਵਿੱਚ ਹੀ ਟੱਕਰ ਲਾ ਕੇ ਤੇ ਦਿੱਲੀ ਤਾਂ ਬਹੁਤ ਖੁਸ਼ ਆ। ਦਿੱਲੀ ਤਾਂ ਇਸ ਟਾਈਮ ਪੂਰੇ ਮੈਨੂੰ ਲੱਗਦਾ ਵੀ ਉਹ ਲੱਡੂ ਲੱਡੂ ਵੰਡਦੇ ਹੋਣੇ ਆ ਵੀ ਪਾ ਵੀ ਬਸ ਸਿੱਖ ਜਿਹੜੇ ਟਕਰਾ ਗਏ, ਸਿੱਖਾਂ ਦੀਆਂ ਜਥੇਬੰਦੀਆਂ ਆਪਸੀ ਟਕਰਾ ਰਹੀਆਂ। ਹੁਣ ਤੁਸੀਂ ਦੇਖੋ, ਲੜਾਈ ਸਾਡੀ ਇਹ ਆ ਕਿ ਸਾਡੀਆਂ ਸੰਸਥਾਵਾਂ ਅਸੀਂ ਕਿਵੇਂ ਬਚਾਉਣੀਆਂ। ਜਿਨ੍ਹਾਂ ਲੋਕਾਂ ਨੇ ਅੱਜ ਧਰਨਾ ਲਾਉਣਾ, ਕੀ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਕਦੇ ਮਾਣ ਸਨਮਾਨ ਸਤਿਕਾਰ ਨਹੀਂ ਦਿੱਤਾ? ਤੇ ਸ਼੍ਰੋਮਣੀ ਕਮੇਟੀ ਅਸੀਂ ਤੋੜ ਦਾਂਗੇ, ਫਿਰ ਜ਼ਿਆਦਾ ਕਹਿ ਹੀ ਦੇਣ, ਐਲਾਨ ਹੀ ਕਰ ਦੇਣ।
ਗਰੇਵਾਲ ਸਾਹਿਬ,
ਪਿਛਲੇ ਦਿਨੀ ਪਿਛਲੇ ਦਿਨੀ ਇੱਕ ਦਿੱਲੀ 'ਚ ਜਿਹੜੀ ਕੇਂਦਰ ਸਰਕਾਰ ਦਾ ਵੱਡਾ ਕੜਛਾ ਇਹ ਗੱਲ ਬੋਲ ਗਿਆ, ਕਹਿੰਦਾ ਵੀ ਸ਼੍ਰੋਮਣੀ ਕਮੇਟੀ ਦੀ ਥਾਂ ਤੇ ਬੋਰਡ ਬਣਾਉਣਾ ਚਾਹੀਦਾ। ਤੇ ਸਾਨੂੰ ਤਾਂ ਦੀਂਹਦਾ ਹੀ ਆ, ਸਾਰੇ ਸਿੱਖਾਂ ਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ ਕਿ ਜੇ ਬੋਰਡ ਹੀ ਬਣਾਉਣਾ ਤੇ ਲੜ ਕੇ ਕਾਹਦੇ ਲਈ ਬਣਾਉਣਾ? ਫਿਰ ਤੁਸੀਂ ਸਾਰੇ ਕਹਿ ਲਓ ਵੀ ਹਾਂ ਜੀ, ਸਾਡਾ ਤਾਂ ਕਿਨਾਂ ਦਾ ਸਿਰ ਜਿਵੇਂ ਕਹਿੰਦੇ ਹੁੰਦੇ ਆ ਝੁਕਾਇਆ ਵਿਆ ਦਿੱਲੀ ਤਖਤ ਨੂੰ, ਤੇ ਇੱਥੇ ਬੋਰਡ ਬਣਾ ਦਿਓ। ਤੇ ਜਿਵੇਂ ਜਿਵੇਂ ਉੱਥੇ ਲਾਗੂ ਕਰਤਾ ਹਜੂਰ ਸਾਹਿਬ, ਪਟਨਾ ਸਾਹਿਬ, ਆ ਹਰਿਆਣੇ 'ਚ ਕਰਤਾ, ਕਿਨਾ ਦਿੱਲੀ 'ਚ ਕਰਤਾ। ਤੇ ਫਿਰ ਜਿਹੜਾ ਰੋਣਾ ਰੋ ਰਹੇ ਨੇ ਸਿੱਖ ਜਥੇਬੰਦੀਆਂ, ਅਕਾਲੀ ਦਲ, ਉਹ ਜਿਹੜਾ ਰੋਣਾ ਰੋ ਰਹੇ ਨੇ ਉਹ ਇਹੀ ਰੋ ਰਹੇ ਨੇ, ਤੁਹਾਡੀਆਂ ਸੰਸਥਾਵਾਂ ਤੋੜਨਗੇ, ਤੁਹਾਡੀਆਂ ਸੰਸਥਾਵਾਂ ਖੋਹਣਗੇ। ਲੜਾਈ ਅਸੀਂ ਦਿੱਲੀ ਨਾਲ ਲੜਨੀ ਸੀ, ਲੜਾਈ ਅਸੀਂ ਆਪਣੇ ਵੱਲ
ਪਰ ਅੰਤਰ ਕਮੇਟੀ ਵੱਲੋਂ ਤਿੰਨ ਸਿੰਘ ਸਾਹਿਬਾਂ ਨੂੰ ਘਰੇ ਤੋਰਨ ਦੀ ਜਿਹੜੀ ਮੰਗ ਕਰ ਰਹੇ ਆ, ਕਿਤੇ ਬਾਬਾ ਜੀ ਨੇ ਗੱਲਬਾਤ ਆਪ ਨਹੀਂ ਕੀਤੀ? ਤੁਸੀਂ ਸੁਹਿਰਦ ਹੋ, ਟਕਸਾਲ ਦੇ ਵੀ ਨੇੜੇ ਰਹੇ ਹੋ, ਕੀ ਕਾਰਨ ਛੱਬੀ ਦਿਨਾਂ ਦੇ ਸਿੰਘ ਸਾਹਿਬ ਘਰ ਤੋਰਤੇ ਗਏ?
ਬਹੁਤ ਚੰਗਾ ਸਵਾਲ ਆ। ਤੇ ਮੈਂ ਤਾਂ ਇਹ ਗੱਲ ਕਰਦਾ ਕਿ ਸਭ ਤੋਂ ਪਹਿਲਾਂ ਜਥੇਦਾਰ ਰਣਜੀਤ ਸਿੰਘ ਜੀ ਨੂੰ ਲਾਹਿਆ ਗਿਆ, ਕਿਵੇਂ ਲਾਹਿਆ ਗਿਆ, ਕਿਹਨਾਂ ਨੇ ਲਾਹਿਆ, ਉਹ ਕੌਣ ਨੇ, ਅੱਜ ਉਹ ਇਸ ਦੇ ਵਿੱਚ ਸ਼ਾਮਲ ਨੇ, ਉਹਨਾਂ ਗੱਲਾਂ ਦਾ ਜਵਾਬ ਮੰਗਿਆ ਜਾਵੇ। ਉਸ ਤੋਂ ਬਾਅਦ ਜਿਹੜੇ ਜਥੇਦਾਰ ਲਾਏ ਗਏ ਸਾਰਿਆਂ ਦਾ ਜਵਾਬ ਮੰਗਿਆ ਜਾਵੇ। ਅਸੀਂ ਨਾਲ, ਮੈਂ ਡਟ ਕੇ ਨਾਲ, ਜੇ ਇਹਨਾਂ ਗੱਲਾਂ ਦੇ ਨਾਲ ਅਸੀਂ ਵਾਵੇਲਾ ਖੜਾ ਕਰਨਾ ਤਾਂ ਮੈਂ ਤਾਂ ਸਨਮਾਨ ਤੇ ਸਤਿਕਾਰ ਕਰਦਾ ਜਥੇਦਾਰ ਸਾਹਿਬਾਨ ਦਾ ਵੀ, ਉਹ ਪਹਿਲਾਂ ਜਿਹੜਾ ਰੋਲ ਕੀਤਾ ਸੀ ਉਸ ਤੋਂ ਵੱਡਾ ਰੋਲ ਹੁਣ ਕਰਨ ਤਾਂ ਕਿ ਕੌਮ ਦੇ ਅੰਦਰ ਇਹ ਜਿਹੜਾ
ਤੁਸੀਂ ਤੁਸੀਂ ਸਵਾਲ ਉਠਾ ਰਹੇ ਹੋ ਕਿ ਹਾਸੋਹੀਣੀ ਸਥਿਤੀ ਬਣਦੀ ਦਿੱਲੀ ਦੇ ਸਾਹਮਣੇ, ਪਰ ਜਦੋਂ ਸਿੱਖ ਜਥੇਦਾਰਾਂ ਨੂੰ ਲਾਹੁੰਦੇ ਨੇ, ਚੜਾਉਂਦੇ ਨੇ, ਉਦੋਂ ਹਾਸੋਹੀਣੀ ਸਥਿਤੀ ਕਿਉਂ ਨਹੀਂ ਬਣਦੀ?
ਹਾਸੋਹੀਣੀ ਸਥਿਤੀ ਸਥਿਤੀ ਦਾ ਉਹਦਾ ਉਹਦਾ ਜਿਹੜਾ ਵਿਖਿਆਨ ਆ ਉਹ ਇਸ ਤਰ੍ਹਾਂ ਦਾ ਕੀਤਾ ਜਾਂਦਾ, ਜਦੋਂ ਕਿ ਹਾਸੋਹੀਣੀ ਸਥਿਤੀ ਮੈਂ ਇਹ ਸਮਝਦਾ ਕਿ ਨਹੀਂ ਹੈ, ਪਰ ਇਹਨੂੰ ਵਧੀਆ ਢੰਗ ਨਾਲ ਕੀਤਾ ਜਾ ਸਕਦਾ ਸੀ, ਪਰ ਟਕਰਾਅ ਇਹਦਾ ਹੱਲ ਨਹੀਂ ਹੈਗਾ।
ਟਕਰਾ
ਪਰ ਅੱਜ ਜੋ ਸਥਿਤੀ ਬਣ ਗਈ, ਇਹਨੂੰ ਕਿਵੇਂ ਵੇਖ ਰਹੇ ਹੋ ਤੁਸੀਂ ਪੰਥ ਵਾਸਤੇ?
ਦੇਖੋ ਜੀ, ਗੁਰੂ ਕਿਰਪਾ ਕਰੇਗਾ। ਅਸੀਂ ਤਾਂ ਪੰਜ ਅਸੀਂ ਤਾਂ ਦੁਨੀਆ ਦੀ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਹਾਂ, ਤਾਂ ਗੁਰੂ ਦੀ ਕੌਮ ਹੈ, ਗੁਰੂ ਦੀ ਸੰਸਥਾ, ਸਿੱਖਾਂ ਦੀ ਸੰਸਥਾ, ਸਭ
ਪਰ
ਗਰੇਵਾਲ ਸਾਹਿਬ ਗਰੇਵਾਲ ਸਾਹਿਬ, ਕੋਈ ਗੈਰ ਸਿੱਖ ਜਥੇਬੰਦੀ ਇਸ ਸੰਸਥਾ ਦਾ ਵਿਰੋਧ ਕਰੇ, ਉਹ ਗੱਲ ਸਮਝ ਆਉਂਦੀ, ਪਰ ਇੱਕ ਟਕਸਾਲ ਦਾ ਮੁਖੀ ਔਰ ਸੰਤ ਸਮਾਜ ਦੇ ਮੁਖੀ ਉਹ ਵਿਰੋਧ ਕਰ ਰਹੇ ਨੇ, ਉਹ ਲੋਕਾਂ ਦੇ ਵਿੱਚ ਇੱਕ
ਠੀਕ ਹੋ ਜਾਏਗਾ। ਇਹੋ ਹੀ ਤਾਂ ਸਾਨੂੰ ਅਫਸੋਸ ਆ ਨਾ ਜੀ, ਇਹੋ ਹੀ ਤਾਂ ਸਾਨੂੰ ਅਫਸੋਸ ਹੈ ਕਿ ਜਿਨ੍ਹਾਂ ਨੇ, ਜਿਹੜੀ ਸੰਸਥਾ ਨੇ, ਜਿਹੜੀ ਸੰਪਰਦਾ ਦੇ ਅਧੀਨ ਅਸੀਂ ਆਪਦੀ ਜ਼ਿੰਦਗੀ ਦਾ ਕੋਈ ਤਿਲਫੁਲ ਭੇਟ ਕੀਤਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਨੇ, ਉਹਨਾਂ ਨੇ ਹਮੇਸ਼ਾ ਜਿਹੜੀ ਆ ਲੜਾਈ ਦਿੱਲੀ ਨਾਲ ਲੜੀ ਹੈ ਤੇ ਅਸੀਂ ਦਿੱਲੀ ਤੋਂ ਲੜਾਈ ਮੋੜ ਕੇ ਆਪਦੇ ਘਰੇ ਲੈ ਆਈਏ, ਫਿਰ ਚੰਗੀ ਗੱਲ ਨਹੀਂ ਗੀ। ਸੰਗਤ
ਤੇ ਤੁਹਾਨੂੰ ਕੀ
ਪਰ ਪਰ ਉਹ-
ਦੇ ਵਿੱਚ ਇਸ ਗੱਲ ਦਾ ਰੋਸ।
ਤੁਹਾਨੂੰ ਕੀ ਲੱਗਦਾ
ਇਹਦੇ ਪਿੱਛੇ ਕੋਈ ਕਾਰਨ ਮੰਨਦੇ ਹੋ ਕੋਈ ਇਹਦੇ?
ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਫੈਸਲੇ ਨੇ ਉਹਨਾਂ ਨੂੰ ਭਰੋਸੇ 'ਚ ਨਹੀਂ ਲਈ ਗਿਆ, ਜਿਸ ਫੈਸਲੇ ਲੈਣ ਦੇ ਤਰੀਕੇ ਗਲਤ ਸੀ।
ਇਹ ਫੈਸਲੇ ਫੈਸਲੇ ਲੈ ਲਏ ਨਹੀਂ ਲੈ ਲਏ ਵੱਖਰੀ ਗੱਲ ਆ, ਉਹ ਬਹਿ ਕੇ ਨਿਬੜ ਸਕਦੇ ਆ, ਪਰ ਧਰਨਾ ਇਹਦਾ ਹੱਲ ਨਹੀਂ ਹੈਗਾ ਨਾ।
ਪਰ ਦਿੱਲੀ ਕਮੇਟੀ ਵੀ ਵਿੱਚ ਆ ਗਈ, ਦਿੱਲੀ ਕਮੇਟੀ ਵੀ ਉਹਨਾਂ ਦੇ ਸਹਿਯੋਗ।
ਬਹੁਤ ਬਹੁਤ ਚੰਗਾ ਸਿੰਬਲ ਆ ਜੀ, ਸੰਕੇਤ ਆ। ਦਿੱਲੀ ਕਮੇਟੀ ਆਏਗੀ, ਜਦੋਂ ਦਿੱਲੀ ਵਾਲਿਆਂ ਦਾ ਹੁਕਮ ਹੋਏਗਾ ਦਿੱਲੀ ਕਮੇਟੀ ਵੀ ਆਏਗੀ।
ਗਰੇਵਾਲ ਸਾਹਿਬ, ਸਪਸ਼ਟ ਸ਼ਬਦਾਂ 'ਚ ਦੱਸੋ, ਤੁਹਾਨੂੰ ਕੀ ਲੱਗ ਰਿਹਾ ਕਿ ਬੀਜੇਪੀ ਜਾਂ ਆਰਐਸਐਸ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ?
ਮੇਰੇ ਮੂੰਹ ਕੋ ਆ ਕੇ ਬਹੁਤ ਜ਼ਿਆਦਾ ਵਿਖਿਆਨ ਹੋ ਜਾਏਗਾ। ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਤੇ ਸੰਗਤ ਨੂੰ ਵੱਧ ਪਤਾ, ਤੇ ਅਸੀਂ ਤਾਂ ਸਨਮਾਨ ਕਰਦੇ ਹਾਂ ਕਿਉਂਕਿ ਰੁਤਬੇ ਜਿਸ ਤੇ ਬੈਠੇ ਨੇ ਸਾਡੇ ਸਤਿਕਾਰਤ ਮਹਾਂਪੁਰਸ਼, ਉਹ ਸਾਡੇ ਲਈ ਸਤਿਕਾਰਯੋਗ ਆ, ਸਾਡੀ ਮਾਂ ਸਮਾਨ ਨੇ। ਤੋਂ ਅਸੀਂ ਤਾਂ ਹੱਲ ਤਾਂ ਅੱਗੇ ਵੀ ਹੁੰਦੇ ਆਏ ਤੇ ਅੱਜ ਵੀ ਹੋ ਜਾਣਾ।
ਤਾਂ ਹੁਣ ਇਹਦਾ ਹੱਲ ਕੀ ਹੈ ਫਿਰ? ਹੁਣ ਕੀ ਤੁਸੀਂ ਕੀ?
ਗੁਰੂ ਮਹਾਰਾਜ ਰਾਮਦਾਸ ਪਾਤਸ਼ਾਹ ਨੇ ਕਿਰਪਾ ਕਰ ਦੇਣੀ ਹੈ, ਕੋਈ ਗੱਲ ਨਹੀਂ।
ਫਿਰ ਜਿਹੜੀ ਸਿੱਖ ਲੀਡਰਸ਼ਿਪ ਆ ਉਹ ਕਿੱਥੇ ਫੇਲ ਹੁੰਦੀ ਆ? ਵੀ ਸਾਰੇ ਧੜੇ ਇੰਨੇ ਬਣ ਗਏ ਨੇ ਤੇ ਦਿੱਲੀ ਵਾਲੇ ਕਾਮਯਾਬ ਹੋ ਰਹੇ ਆ।
ਜੀ ਜਦੋਂ ਸੱਤਾ ਤੇ ਬੈਠੇ ਲੋਕ ਕਿ ਨਾ ਦਬਾਅ ਬਣਾਉਣ, ਧੱਕਾ ਕਰਨ, ਤੇ ਫਿਰ ਉਦੋਂ ਸਿੱਖਾਂ ਦੇ ਅੰਦਰ ਇੱਕ ਰੋਹ ਤੇ ਆਕਰੋਸ਼ ਪੈਦਾ ਹੁੰਦਾ, ਜਿਹਦਾ ਅਸਰ ਇਸ ਹਿੰਦੁਸਤਾਨ ਨੇ ਭੁਗਤਿਆ, ਤੇ ਜੇ ਗਾਂਹ ਨਹੀਂ ਹਟਣਗੇ ਤੇ ਹਿੰਦੁਸਤਾਨ ਇਸ ਮਾਹੌਲ ਦੇ ਉਪਜੇ ਨਤੀਜਿਆਂ ਨੂੰ ਭੁਗਤੇਗਾ। ਪਰ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਮਸਾਂ ਹੀ ਸ਼ਾਂਤੀ ਆਈ ਆ ਤੇ ਸਿੱਖਾਂ ਨੂੰ ਨਾ ਛੇੜਿਆ ਜਾਵੇ, ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਨਾ ਦਿੱਤਾ ਜਾਵੇ। ਸਿੱਖ ਕਦੇ ਰਾਮ ਮੰਦਿਰ ਦੇ ਮੂਹਰੇ ਜਾ ਕੇ ਝੰਡਾ ਨਹੀਂ ਲਾਉਂਦਾ ਕਿ ਅਸੀਂ ਜੀ ਇਹਦੇ ਇਹਦੇ ਵਿੱਚ ਹਿੱਸੇਦਾਰ ਹਾਂ। ਹਰ ਧਰਮ ਦਾ ਸਿੱਖ ਸਤਿਕਾਰ ਕਰਦਾ। ਗੁਰੂ ਸਾਹਿਬ ਨੇ ਸਾਨੂੰ ਸਭ ਨੂੰ ਮੱਤ ਵੀ ਦਿੱਤੀ ਆ, ਸੁਮੱਤ ਵੀ ਦਿੱਤੀ ਆ। ਅਸੀਂ ਸਾਰੇ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਦਖਲ ਜਿਹੜਾ ਵਾ ਉਹ ਹਮੇਸ਼ਾ ਹੀ ਮਹਿੰਗਾ ਪਿਆ ਵਾ। ਤੇ ਅਸੀਂ ਸਰਕਾਰ ਨੂੰ ਕਹਿੰਦੇ ਆ, ਦੇਸ਼ ਨੂੰ ਬਚਾਓ, ਦੇਸ਼ ਦੀ ਅਖੰਡਤਾ ਨੂੰ ਕਾਇਮ ਰੱਖਣ ਦਾ ਨਾਅਰਾ ਲਾ ਰਹੇ ਹੋ ਤਾਂ ਦੇਸ਼ ਤਦ ਬਚੇਗਾ ਜੇ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਤੁਸੀਂ ਦਖਲ ਨਹੀਂ ਦਿਓਗੇ।
ਜਿਸ ਮਾਮਲੇ ਨੂੰ ਲੈ ਕੇ ਜਿਹੜੀ ਗੱਲਬਾਤ ਹੋ ਰਹੀ ਆ ਉਸ ਬਾਰੇ ਮਤੇ ਆਉਣਗੇ ਜੀ?
ਧਾਮੀ ਸਾਹਿਬ ਕਹਿ ਰਹੇ ਆ ਕਿ ਸੇਵਾ ਸੇਵਾ ਮੁਕਤੀ
ਬਹੁਤ ਚੰਗੀ ਗੱਲ ਆ ਜੀ। ਅਸੀਂ ਜੋ ਦੇਖੋ ਵਿਧੀ ਵਿਧਾਨ ਆ ਉਹ ਪ੍ਰਧਾਨ ਸਾਹਿਬ ਮੌਕੇ ਤੇ ਦੱਸਣਗੇ, ਪਰ ਅਸੀਂ ਸਾਰੇ ਜਿੰਨੇ ਜਿੰਨੇ ਮੈਂਬਰ ਆ ਉਹ ਸਾਡੇ ਲਈ ਸਤਿਕਾਰਯੋਗ ਆ। ਅਸੀਂ ਇਕੱਠੇ ਆ ਤੇ ਅਸੀਂ ਕਿਸੇ ਤਰ੍ਹਾਂ ਦਾ ਵਾਵੇਲਾ ਨਹੀਂ ਖੜਾ ਕਰਨਾ ਤੇ ਦੁਨੀਆ ਨੂੰ ਤਮਾਸ਼ਾ ਨਹੀਂ ਵਿਖਾਉਣਾ। ਜਿਸ ਤਮਾਸ਼ੇ ਨੂੰ ਦਿੱਲੀ ਦੇ ਏਸੀ ਦੇ ਕਮਰੇ 'ਚ ਬੈਠੇ ਲੋਕ ਦੇਖ ਰਹੇ ਆ ਕਿ ਸਿੱਖਾਂ ਦਾ ਤਮਾਸ਼ਾ ਬਣ ਜਾ ਰਿਹਾ, ਅਸੀਂ ਉਹ ਨਹੀਂ ਬਣ ਦੇਣਾ।
ਸੇਵਾ ਮੁਕਤੀ ਦੇ ਨਿਯਮ ਪ੍ਰਧਾਨ ਸਾਹਿਬ ਕਹਿੰਦੇ ਨਵੇਂ ਬਣਨਗੇ।
ਚੰਗੀ ਗੱਲ ਆ, ਚੰਗੀ ਗੱਲ ਆ, ਹੋਣੇ ਚਾਹੀਦੇ ਸੀ।
ਪਹਿਲੋਂ ਨਹੀਂ ਸੀ ਹੈਗੇ ਨਿਯਮ, ਪਹਿਲੋਂ ਨਿਯਮ ਨਹੀਂ ਸੀ ਹੈਗੇ।
ਨਹੀਂ ਲਿਖਤੀ ਨਹੀਂ, ਲਿਖ ਅੱਗੇ ਚਲੋ ਸਹਿਮਤੀ ਨਾਲ ਹੋ ਜਾਂਦਾ ਸੀ, ਪਰ ਜੇ ਕੋਈ ਸ਼ੰਕਾ ਪੈਦਾ ਹੋਈ ਆ ਤੇ ਉਹ ਨਿਯਮ ਬਣ ਜਾਣੇ ਚਾਹੀਦੇ ਆ। ਅਸੀਂ ਤਾਂ ਸਹਿਮਤ ਆ ਇਸ ਗੱਲ ਨਾਲ।
ਤੁਸੀਂ ਟਕਸਾਲ ਦੇ ਵੀ ਨੇੜੇ ਰਹੇ ਹੋ, ਇਧਰਲੇ ਪਾਸੇ ਅੱਜ ਵੀ ਮੈਂਬਰ ਹੋ, ਤੇ ਫਿਰ ਨਹੀਂ ਦੂਰ ਨਹੀਂ ਕਰ ਰਹੇ, ਸਾਡਾ ਸਵਾਲ ਆ ਤੇ ਫਿਰ ਵਿਚੋਲਗੀ ਦੀ ਭੂਮਿਕਾ ਕਿਉਂ ਨਹੀਂ ਨਿਭਾਈ, ਪਹਿਲਾਂ ਮਿਲੇ ਕਿਉਂ ਨਹੀਂ?
ਅੱਜ ਵੀ ਨੇੜੇ ਆ, ਸਾਨੂੰ ਦੂਰ ਨਾ ਕਰੋ। ਵਿਚੋਲਗੀ ਦੀ ਭੂਮਿਕਾ ਤਿੰਨ ਵਾਰ ਧਾਮੀ ਸਾਹਿਬ ਮਿਲ ਚੁੱਕੇ ਨੇ, ਹੋਰ ਸੰਸਥਾਵਾਂ ਮਿਲ ਚੁੱਕੀਆਂ। ਅਸੀਂ ਤਾਂ ਹੀ ਕਹਿੰਦੇ ਆ ਵੀ ਟਕਰਾਅ ਨਾ ਕਰੀਏ, ਮਸਲਾ ਬੈਠ ਕੇ ਹੱਲ ਕਰੀਏ, ਕੋਈ ਐਡੀ ਗੱਲ ਨਹੀਂ।
ਤੇ ਜੇ ਅੰਦਰ ਆਉਣ ਦੀ ਜਿਸ ਕੋਸ਼ਿਸ਼ ਕੀਤੀ ਜਾਊਗੀ ਤੇ ਕਿਵੇਂ ਰੋਕਿਆ ਜਾਊਗਾ ਨਾ?
ਨਹੀਂ, ਜੋ ਸੱਕ ਜੇ ਕਿਸੇ ਨੇ ਸਾਡੀ ਪੱਗ ਲਾਉਣੀ ਤਾਂ ਲਾ ਦੇਣੀ ਜੀ। ਜੇ ਇਸ ਗੱਲ ਨਾਲ ਸਿੱਖ ਪੰਥ ਦਾ ਮਸਲਾ ਹੱਲ ਹੁੰਦਾ ਤੇ ਅਸੀਂ ਕਰਨ ਨੂੰ ਤਿਆਰ
ਪਰ ਅਗਲੇ ਪਾਸੇ ਪੱਗ ਹੀ ਹੈ ਨਾ, ਟਕਸਾਲ ਦੀ ਵੱਡੀ ਪੱਗ ਆ, ਅਗਲੇ ਪਾਸੇ ਪੱਗ ਹੀ ਹੈ।
ਹਾਂ। ਅਸੀਂ ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ, ਅਸੀਂ ਨਹੀਂ ਲਾਉਂਦੇ। ਅਸੀਂ ਤਾਂ ਹੱਥ ਜੋੜ ਕੇ ਖੜੇ ਹਾਂ, ਹੱਥ ਜੋੜ ਕੇ ਹੱਥ ਜੋੜ ਕੇ ਖੜੇ ਆ।
ਇੱਥੇ ਲੱਥੀਆਂ ਸੀ ਥੋੜਾ ਚਿਰ ਪਹਿਲਾਂ, ਮੈਂ ਤਾਂ ਗੱਲ ਕੀਤੀ ਸੀ।
ਨਾ ਸਿੱਖ ਸ਼੍ਰੋਮਣੀ ਕਮੇਟੀ ਪੱਗ ਲਾਉਂਦੀ ਆ, ਨਾ ਕਿਸੇ ਨਾਲ ਲੜਦੀ ਆ। ਅਸੀਂ ਤਾਂ ਆਪਣਾ ਇੱਕ ਰੋਲ ਅਦਾ ਕਰਦੇ ਆ, ਸਾਂਝਾ ਰੋਲ ਅਦਾ ਕਰਦੇ ਆ।
ਦੋ ਵੱਡੀਆਂ ਸਿੱਖ ਸੰਸਥਾਵਾਂ, ਟਕਸਾਲ ਜਿਨ੍ਹਾਂ ਵਾਲੇ ਸਿੱਖ ਵੇਖਦਾ ਵਾ, ਐਸਜੀਪੀਸੀ ਜਿਨ੍ਹਾਂ ਵਾਲਾ ਸਿੱਖ ਹਮੇਸ਼ਾ ਵੇਖਦਾ, ਵੱਡੀਆਂ ਸੰਸਥਾਵਾਂ ਆਪਸੀ ਟਕਰਾਅ, ਗੁਰੂ ਸਾਹਿਬ ਅੱਗੇ ਕੀ ਕਾਮਨਾ ਕਰਦੇ ਹੋ ਨਾ ਹੋਵੇ?
ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਏਕਤਾ, ਇਤਫਾਕ, ਇੱਕ ਭਰੋਸਾ ਦੇਣ ਤਾਂ ਕਿ ਅਸੀਂ ਲੜਾਈ ਦਿੱਲੀ ਨਾਲ ਲੜ।